ਨਮਸਕਾਰ ਦੋਸਤੋ, ਮੈਂ ਅਨੰਦ ਨਰੂਲਾ ਜੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ। ਸਾਲ 2024 ਅਲਵਿਦਾ ਕਹਿਣ ਜਾ ਰਿਹਾ ਹੈ, ਸਾਲ 2025 ਦਾ ਆਗਮਨ ਹੋਣ ਜਾ ਰਿਹਾ ਹੈ। ਇਸ ਦੌਰਾਨ ਬਹੁਤ ਸਾਰੇ ਸਕੂਲ ਐਨੂਅਲ ਫੰਕਸ਼ਨ ਕਰਾਉਂਦੇ ਹਨ। ਇਸ ਦੇ ਤਹਿਤ ਹੀ ਸਰਵ ਅਧਿਕਾਰੀ ਸਕੂਲ ਵਿੱਚ ਵੀ ਇੱਕ ਐਨੂਅਲ ਫੰਕਸ਼ਨ ਕਰਾਇਆ ਗਿਆ, ਜੋ ਕਿ ਬਹੁਤ ਸ਼ਾਨਦਾਰ ਤੇ ਸਫਲ ਸਾਬਤ ਹੋਇਆ। ਦੋਸਤੋ, ਸਰਵ ਹਿਤਕਾਰੀ ਵਿੱਦਿਆ ਗੁੱਗਾ ਮੰਦਰ ਦਾ ਸ਼ਾਨਦਾਰ ਤੇ ਸਫਲ ਸਾਲਾਨਾ ਸਮਾਰੋਹ। ਸਮਾਗਮ 'ਚ ਸਕੂਲੀ ਬੱਚਿਆਂ ਨੇ ਰੰਗਾਰੰਗ ਕਾਰਜ 'ਚ ਸ਼ਾਨਦਾਰ ਜਲਵੇ ਦਿਖਾਏ। ਜੀਰਾ ਸ਼ਹਿਰ ਦੀ ਸੰਸਕ੍ਰਿਤੀ ਤੇ ਸੰਸਕਾਰਾਂ ਨਾਲ ਜੋੜਨ ਵਾਲੀ ਸਰਵ ਹਿਤਕਾਰੀ ਸੰਸਥਾਨ ਵੱਲੋਂ ਆਪਣੇ ਸਕੂਲ ਗੁੱਗਾ ਮੰਦਰ ਵਿੱਚ ਸ਼ਾਨਦਾਰ ਤੇ ਸਫਲ ਸਾਲਾਨਾ ਸਮਾਰੋਹ ਆਯੋਜਿਤ ਕਰਾਇਆ ਗਿਆ। ਇਸ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਵੀਰ ਜੈਨ, ਨਵ ਭਾਰਤ ਰਾਈਸ ਮਿਲ ਮੁੱਖ ਮਹਿਮਾਨ ਵਜੋਂ ਤੇ ਹਰੀਸ਼ ਸੇਠੀ ਤੇ ਗੌਰਵ ਜੈਨ ਵੱਲੋਂ ਬਤੌਰ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ। ਸਮਾਰੋਹ ਦੀ ਸ਼ੋਭਾ ਵਧਾਉਣ ਲਈ ਵਿਸ਼ੇਸ਼ ਤੌਰ ਤੇ ਵਾਣੀ ਸੇਠੀ ਨਰੂਲਾ ਅਤੇ ਸ਼ੈਲਜਾ ਜੈਨ ਵੱਲੋਂ ਵੀ ਸ਼ਿਰਕਤ ਕੀਤੀ ਗਈ। ਸਮਾਰੋਹ 'ਚ ਸਕੂਲੀ ਬੱਚਿਆਂ ਨੇ ਰੰਗਾ ਰੰਗ ਕਾਰਜ ਵਿੱਚ ਗਿੱਧਾ, ਭੰਗੜਾ, ਫੈਂਸੀ ਡਰੈਸ, ਮੋਨੋ ਐਕਟਿੰਗ ਦੇ ਜ਼ਰੀਏ ਦਰਸ਼ਕਾਂ ਦੀ ਵਾਹਵਾਹੀ ਖੱਟੀ। ਦੋਸਤੋ, ਪਿਰਾਮਿਡ ਗਰੁੱਪ ਆਈਟਮ ਦੇ ਜ਼ਰੀਏ ਸਿਹਤ ਦੀ ਸੰਭਾਲ ਦੀ ਪ੍ਰੇਰਣਾ ਦਿੱਤੀ ਗਈ। ਊੜਾ ਐੜਾ ਈੜੀ ਸੱਸਾ ਦੀ ਗਰੁੱਪ ਆਈਟਮ ਦੇ ਜ਼ਰੀਏ ਪੰਜਾਬੀ ਬੋਲੀ ਮਾਂ ਨੂੰ ਸੰਭਾਲਣ ਦੀ ਪ੍ਰੇਰਣਾ ਦਿੱਤੀ ਗਈ। ਫੈਂਸੀ ਡਰੈਸ ਆਈਟਮ ਦੇ ਜ਼ਰੀਏ ਨੰਨ੍ਹੇ ਮੁੰਨੇ ਬੱਚਿਆਂ 'ਚ ਦੇਖਦਿਆਂ ਹੀ ਬਣਦਾ ਸੀ।
एक रास्ता था मतलब सड़क से जाना और एक रास्ता
ਸਮਾਰੋਹ 'ਚ ਵਿਸ਼ੇਸ਼ ਮਹਿਮਾਨ ਆਈ ਵਾਣੀ ਸੇਠੀ ਨਰੂਲਾ ਨੇ ਜ਼ਿੰਦਗੀ 'ਚ ਹਰ ਇੱਕ ਵਿਅਕਤੀ ਦਾ ਮਾਣ ਕਰਨ ਦੀ ਕਹਾਣੀ ਦੀ ਇੱਕ ਮਿਸਾਲ ਦਿੱਤੀ। ਸਰਵ ਅਧਿਕਾਰੀ ਸੰਸਥਾਵਾਂ ਲੁਧਿਆਣਾ ਵਿਭਾਗ ਦੇ ਸਚਿਵ ਸਤਪਾਲ ਨਰੂਲਾ ਨੇ ਸਰਵ ਹਿਤਕਾਰੀ ਸਕੂਲਾਂ ਦੀ ਕਾਰਜ ਪ੍ਰਣਾਲੀ ਤੇ ਅਜੋਕੇ ਯੁੱਗ ਵਿੱਚ ਅਜਿਹੇ ਸਕੂਲਾਂ ਦੇ ਯੋਗਦਾਨ ਤੇ ਰੋਸ਼ਨੀ ਪਾਈ।
सबसे पहले हमारे चीफ श्री वीरेंद्र कुमार जी जैन, ਨਵ ਭਾਰਤ ਟ੍ਰੇਡਿੰਗ ਕੰਪਨੀ,
ਸਕੂਲ ਦੀ ਪ੍ਰਿੰਸੀਪਲ ਪ੍ਰਵੀਨ ਕੁਮਾਰੀ ਨੇ ਸਕੂਲ ਦੀ ਐਨੂਅਲ ਰਿਪੋਰਟ ਤੇ ਸਕੂਲ 'ਚ ਮੱਲਾਂ ਮਾਰਨ ਵਾਲੇ ਬੱਚਿਆਂ ਦੀ ਗਿਣਤੀ ਤੇ ਰੋਸ਼ਨੀ ਪਾਈ। ਅਖੀਰ 'ਚ ਗਿੱਧਾ ਭੰਗੜਾ ਸ਼ਾਨਦਾਰ ਢੰਗਾਂ ਨਾਲ ਪੇਸ਼ ਕਰਦਿਆਂ ਕਈਆਂ ਨੂੰ ਤਾਲੀਆਂ ਮਾਰਨ ਤੋਂ ਮਜਬੂਰ ਕੀਤਾ। ਸਮਾਗਮ 'ਚ ਵਨੀਤਾ ਝਾਂਜੀ, ਚਰਨਜੀਤ ਸਿੰਘ ਸੋਨੂ, ਜੀਰਾ ਬੁਲੇਟਿਨ ਦੇ ਮੁੱਖ ਸੰਪਾਦਕ ਅਨੰਦ ਨਰੂਲਾ, ਨਰਿੰਦਰ ਸਿੰਘ, ਕਿਰਨ ਗੌੜ ਬਾਂਸਲ, ਸੁਭਾਸ਼ ਬਾਂਸਲ, ਸੁਰਿੰਦਰ ਸੁਖਦੇਵ ਵਿਜ ਬਿੱਟੂ, ਹਰੀਦਾਸ ਚੌਹਾਨ, ਸਕੂਲ ਦੇ ਪ੍ਰਬੰਧਕ ਤੇ ਚੇਅਰਮੈਨ ਕਰਨ ਬਾਂਸਲ ਤੇ ਸ਼ਿਵਮ ਸੂਦ ਨੇ ਭਾਗ ਲਿਆ। ਧੰਨਵਾਦ।